ਇੱਥੇ ਗੁਰੂ ਘਰ ਆਉਣ ਲੱਗਿਆਂ ਲੋਕਾਂ ਨੂੰ ਗਾਸ਼ ਪੈ ਜਾਂਦੀ ਆ ਵੀ ਪੰਡਾਲ ਵਿੱਚ ਜਾ ਕੇ ਬਹਿ ਕੇ ਘੰਟਾ ਡੇਢ ਘੰਟਾ ਢਾਡੀ ਤੇ Kavishar ਕਥਾਵਾਚਕ ਸੁਣਨੇ ਪੈਂਦੇ ਆ। ਉੱਥੇ ਲੋਕਾਂ ਦਾ ਇੰਨਾ ਛਦਾ ਕਮਲ ਕੁੱਟ ਦਿੱਤਾ ਲੋਕਾਂ ਨੇ, ਪੰਜ ਪੰਜ ਵੀਰਵਾਰ ਹੋ ਗਏ ਲੋਕਾਂ ਦੀ ਵਾਰੀ ਨਹੀਂ ਆਉਣ ਦੀ। ਪੰਜ ਪੰਜ ਵੀਰਵਾਰ ਹੋ ਗਏ ਉੱਥੇ ਲੋਕਾਂ ਦੀ ਵਾਰੀ ਨਹੀਂ ਆਉਣ ਦੀ। ਤੇ ਉਹ ਵੀ ਆਨਲਾਈਨ ਹੋ ਕੇ ਇਹ ਗੱਲ ਕਹੀ ਜਾਂਦੀ ਜਾਂ ਕਹੀ ਜਾਂਦਾ ਵਾ ਵੀ ਬਾਬਾ ਜੀ ਆਪ ਆਵਾਜ਼ ਮਾਰਨਗੇ ਤੇ ਆਵਾਜ਼ ਪੈ ਕੇ ਤੁਹਾਡੇ ਕਾਰਜ ਸਿੱਧੇ ਹੋਣੇ, ਨਹੀਂ ਤੇ ਕਾਰਜ ਸਿੱਧੇ ਨਹੀਂ ਹੋਣੇ। ਸ਼ਿਵਨਾਥ ਮੋਗੇ ਵਾਲਾ ਫਿਰ ਚੰਗਾ ਅੜਿੱਕੇ ਆਇਆ ਸਿੰਘਾਂ ਦੇ, ਜਿੰਨੀ ਕਮਾਈ ਹੋਈ ਦੌਲਤ ਸਾਰੀ ਸਿੰਘਾਂ ਨੇ ਕਿਹਾ ਵੀ ਇੱਥੇ ਰੱਖ, ਫਿਰ ਤੇਰੇ ਨਾਲ ਹਿਸਾਬ ਕਿਤਾਬ ਕਰਦੇ ਆਂ। ਭਾਵ ਵੀ ਸਿੱਖ ਧਰਮ ਦੇ ਵਿੱਚ ਭੂਤਾਂ ਪ੍ਰੇਤਾਂ ਦੀ ਕੋਈ ਥਾਂ ਹੀ ਨਹੀਂ ਹੈਗੀ। ਆ ਕਈ ਸਾਡੇ ਵਾਲਾ ਲਾਣਾ ਵੀ ਹੈਗਾ, ਉਹ ਇੱਕ ਬੈਠੀ ਰਾਜਸਥਾਨ, ਉਹ ਕਹੀ ਜਾਂਦੀ ਮੇਰੇ ਵਿੱਚ ਮਾਤਾ ਸਾਹਿਬ ਦੇਵਾ ਆਉਂਦੀ ਹੈ। ਤੇ ਮੈਂ ਉਹਨੂੰ ਕਹਿੰਦਾ ਹੁੰਨਾ ਵੀ ਇੰਨੀ ਗੱਲ ਦੱਸ ਵੀ ਮਾਤਾ ਸਾਹਿਬ ਦੇਵਾ ਦਾ ਜਨਮ ਕਦੋਂ ਹੋਇਆ, ਮਾਤਾ ਸਾਹਿਬ ਦੇਵ ਦਾ ਪ੍ਰਕਾਸ਼ ਕਦੋਂ ਹੋਇਆ? ਪਹਿਲੀ ਗੱਲ ਤੇ ਮਾਤਾ ਸਾਹਿਬ ਦੇਵਾ ਰਾਜਸਥਾਨ ਗਈ ਨਹੀਂ, ਜੇ ਕਿਤੇ ਗਈ ਤੇ ਮੈਨੂੰ ਵਿਖਾ ਦਿਓ। ਉਹ ਕਹਿੰਦੀ ਮੇਰੇ ਚ ਮਾਤਾ ਸਾਹਿਬ ਦੇਵਾ ਆਉਂਦੀ ਹੈ, ਸੁਮਿਤਰਾ ਉਹਦਾ ਨਾਂ ਆ। ਤੇ ਪੰਜੇ ਉੱਥੇ ਚਾਦਰ ਦੇ ਉੱਤੇ ਆਪੇ ਰੰਗ ਦੇ ਲਾਏ। ਇਹੋ ਜੀ ਇੱਥੇ ਆਣ ਕੇ ਮਾਤਾ ਸਾਹਿਬ ਦੇਵਾ ਨੇ ਪੰਜੇ ਲਾਏ ਆ। ਮੈਂ ਤੇਰੇ ਕੋਲੇ ਆਣ ਕੇ ਹੀ ਲਾਉਣੇ ਮਾਤਾ ਸਾਹਿਬ ਦੇਵਾ ਨੇ ਪੰਜੇ। ਆਪ ਦਾ ਮੁੰਡਾ ਉਹਦਾ ਕਲੀਨ ਸ਼ੇਵ ਆ। ਤੇ ਮਾਤਾ ਸਾਹਿਬ ਦੇਵਾ ਦੱਸੋ ਕਿਹਦੀ ਮਾਂ ਭਲਾ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੰਜ ਪੋਤੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੰਜ ਪੁੱਤ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇਹ ਤੇ ਹੋ ਗਏ ਨਾ ਚਾਰ। ਹੁਣ ਪੰਜਵਾਂ ਦੱਸੋ ਕੌਣ ਆ? ਤੁਹਾਨੂੰ ਵੀ ਪਤਾ ਹੋਣਾ ਚਾਹੀਦਾ। ਤੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਨੂੰ ਜਦੋਂ ਮਾਤਾ ਸਾਹਿਬ ਦੇਵਾ ਨੇ ਕਿਹਾ ਸੀ, ਪਾਤਸ਼ਾਹ ਮੇਰੀ ਝੋਲੀ ਦੇ ਵਿੱਚ ਵੀ ਪੁੱਤ ਪਾਓ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਤੁਹਾਡੇ ਵੱਲ ਉਂਗਲ ਕਰਕੇ ਆ ਕਿਹਾ ਸੀ, ਮਾਤਾ ਸਾਹਿਬ ਦੇਵਾ ਆ ਖਾਲਸਾ ਪੰਥ ਤੇਰਾ, ਤੂੰ ਖਾਲਸੇ ਪੰਥ ਦੀ ਮਾਤਾ ਵਾ, ਇਸ ਕਰਕੇ ਮਾਤਾ ਸਾਹਿਬ ਸਾਹਿਬ ਦੇਵਾ ਦੇ ਪੰਜ ਪੋਤੇ ਆ। ਆਪ ਦਾ ਉਹਦਾ ਕਲੀਨ ਸ਼ੇਵ ਆ, ਦਾੜੀ ਨਹੀਂ ਰੱਖੀ, ਕੇਸ ਨਹੀਂ ਰੱਖੇ, ਵੀ ਜਿਹੜਾ ਜਿਹਦਾ ਪੁੱਤ ਖੁਦ ਕਲੀਨ ਸ਼ੇਵ ਆ ਉਹਦੇ ਵਿੱਚ ਮਾਤਾ ਸਾਹਿਬ ਦੇਵਾ ਨੇ ਆਣ ਕੇ ਕੀ ਲੈਣਾ? ਆਓ ਤੱਕੋ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਰਾਤ ਹਵੇਲੀ ਵਿੱਚ ਬੰਦ ਕਰ ਦਿੱਤੇ। ਜਲ ਪਾਣੀ ਆਇਆ, ਪਾਤਸ਼ਾਹ ਨੇ ਛਕਿਆ ਨਹੀਂ। ਕਈ ਇੱਥੋਂ ਤੱਕ ਲਿਖਦੇ ਗੰਨੇ ਚੂਪਣ ਵਾਸਤੇ ਵੀ ਦਿੱਤੇ। ਕੁਝ ਵੀ ਲਾ ਲਓ, ਇਹ ਸਾਡੀਆਂ ਬਣਾਈਆਂ ਕਹਾਣੀਆਂ ਵਾ। ਮੁੱਕਦੀ ਗੱਲ ਭਾਈ ਮਤੀ ਦਾਸ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਰੀਰ ਦੇ ਵਿੱਚੋਂ ਡੁੱਲਦਾ ਖੂਨ ਵੇਖ ਕੇ ਉਹਦੇ ਡੌਲੇ ਫਰਕ ਉੱਠੇ। ਉਹ ਕਹਿੰਦਾ, ਪਾਤਸ਼ਾਹ ਜੇ ਤੁਹਾਡਾ ਹੁਕਮ ਹੋਵੇ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦਿਆਂ। ਲਾਗੇ ਖਲੋਤਾ ਸੀ ਇੱਕ ਅਹਿਲਕਾਰ ਸਿਪਾਹੀ, ਉਹ ਜਾ ਕੇ ਔਰੰਗਜ਼ੇਬ ਨੂੰ ਕਹਿੰਦਾ, ਔਰੰਗਜ਼ੇਬ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਇੱਕ ਸਿੱਖ ਆਇਆ ਵਾ। ਉਹ ਕਹਿੰਦਾ ਜੇ ਮੇਰਾ ਗੁਰੂ ਹੁਕਮ ਕਰੇ ਤੇ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂ, ਦਿੱਲੀ ਦੀ ਇੱਟ ਨਾਲ ਇੱਟ। ਉਹ ਕਹਿੰਦਾ ਫਤਵਾ ਲਾਓ। ਲਾਲ ਕਿਤਾਬ ਦੇ ਦੋ ਕੁ ਵਰਕੇ ਕਾਜ਼ੀ ਨੇ ਇੱਧਰ ਥੱਲੇ, ਦੋ ਕੁ ਇੱਧਰ ਥੱਲੇ। ਕਹਿੰਦੇ ਭਾਈ ਮਤੀ ਦਾਸ ਨੂੰ ਲੱਕੜਾਂ ਵਿੱਚ ਜਕੜ ਕੇ ਤੇ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰਕੇ ਧਰਤੀ ਤੇ ਸੁੱਟ ਦਿਓ।
ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਨੂੰ ਲੱਕੜਾਂ ਦੇ ਵਿੱਚ ਜਕੜ ਦਿੱਤਾ। ਸਰੀਰ ਉੱਤੇ ਆਰਾ ਚਲਾਉਣ ਤੋਂ ਪਹਿਲਾਂ ਸਾਂੜ ਤੇ ਲਾ ਕੇ ਆਰਾ ਤਿੱਖਾ ਕੀਤਾ ਜਾ ਰਿਹਾ ਵਾ, ਆਰਾ ਤਿੱਖਾ ਹੋ ਰਿਹਾ ਵਾ, ਤੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਉਹ ਜ਼ਲਾਦਾਂ ਨੂੰ ਕਹਿੰਦਾ, ਜ਼ਲਾਦੋ ਤੁਸੀਂ ਆਰਾ ਤਿੱਖਾ ਕਰੋ, ਮੈਂ ਆਪਣਾ ਮਨ ਤਿੱਖਾ ਕਰ ਲਵਾਂ। ਜ਼ਲਾਦ ਕਹਿੰਦੇ ਆਰਾ ਤੇ ਸਾਂੜ ਦੇ ਉੱਤੇ ਲਾ ਕੇ ਤਿੱਖਾ ਹੋਣਾ ਹੈ, ਤੂੰ ਮਨ ਤਿੱਖਾ ਕਿਵੇਂ ਕਰਨਾ? ਉਹ ਕਹਿੰਦਾ ਮੇਰਾ ਮਨ ਤਿੱਖਾ ਕਰਨ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ ਹੈਗਾ ਵਾ। ਸਿੱਖੋ, ਜਪਜੀ ਸਾਹਿਬ ਰੋਜ਼ਾਨਾ ਦਾ ਇੱਕ ਬੜਾ ਜ਼ਰੂਰੀ ਜੇ, ਜਿਹਦੇ ਕੋਲ ਜਪਜੀ ਸਾਹਿਬ ਦਾ ਪਾਠ ਨਹੀਂ ਉਹਦੇ ਕੋਲ ਦੁਨੀਆ ਦੀ ਕੋਈ ਤਾਕਤ ਨਹੀਂ। ਭਾਈ ਮਤੀ ਦਾਸ ਜਪਜੀ ਸਾਹਿਬ ਦਾ ਪਾਠ ਕਰਦਾ ਹੈ। ਕੁਦਰਤੀ ਸੁਭਾਵ ਕੀ ਹੋਇਆ, ਆਰਾ ਸਰੀਰ ਉੱਤੇ ਰੱਖਣ ਤੋਂ ਪਹਿਲਾਂ ਜ਼ਲਾਦ ਕਹਿੰਦੇ ਆ, ਕਹਿੰਦੇ ਮਤੀ ਦਾਸ ਤੇਰੀ ਕੋਈ ਅੰਤਮ ਇੱਛਾ, ਤੇਰੀ ਕੋਈ ਅੰਤਮ ਖੁਆਇਸ਼ ਹੋਵੇ ਤੇ ਤੂੰ ਦੱਸ ਸਕਦਾ, ਤੇਰੀ ਪੂਰੀ ਹੋ ਜਾ ਸਕਦੀ ਆ। ਸੁਭਾਵਕ ਜਿਹੜੇ ਪਾਸੇ ਭਾਈ ਮਤੀ ਦਾਸ ਦੀ ਪਿੱਠ ਹੈ ਉਸ ਪਾਸੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਿੰਜਰਾ ਹੈ। ਭਾਈ ਮਤੀ ਦਾਸ ਨੇ ਚਾਰ ਚੁਫੇਰੇ ਨਿਗਾਹ ਘੁਮਾ ਕੇ ਲਿਆ ਕੇ ਟਿਕਾ ਦਿੱਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਉੱਤੇ। ਕਹਿੰਦਾ ਜ਼ਲਾਦੋ, ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ, ਜਦੋਂ ਮੇਰੇ ਸਰੀਰ ਉੱਤੇ ਆਰਾ ਚੱਲੇ, ਮੇਰਾ ਮੁਖ, ਮੇਰਾ ਸੀਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਤੱਕੋ ਭਾਈ ਮਤੀ ਦਾਸ ਦੇ ਸਰੀਰ ਦੇ ਉੱਤੇ ਆਰਾ ਚਲਾਉਣ ਤੋਂ ਪਹਿਲਾਂ ਜ਼ਲਾਦ ਅੰਤਮ ਇੱਛਾ, ਅੰਤਮ ਖੁਆਇਸ਼ ਭਾਈ ਮਤੀ ਦਾਸ ਨੂੰ ਪੁੱਛਦੇ ਆ, ਤੇ ਮਤੀ ਦਾਸ ਕਿਵੇਂ ਅੰਤਮ ਇੱਛਾ ਜ਼ਾਹਿਰ ਕਰਦਾ ਆ, ਨੇਤਰ ਬੰਦ ਕਰਕੇ ਤੱਕਣ ਦਾ ਯਤਨ ਕਰਨਾ।
ਜਦੋਂ ਪਾਵਾਂ ਸ਼ਹੀਦੀ ਕਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਭਾਈ ਸਤਿਗੁਰ ਸੰਗ ਪ੍ਰੀਤ ਮੇਰੀ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮੇਰੇ ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜਾਏ ਨਾ ਡੋਲ ਕਿਤੇ, ਕਰਿਆ ਅਰਦਾਸਾਂ ਨਿਭ ਜਾਵੇ।
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਇਸ ਤਨ ਦੇ ਠੀਕਰ ਭੱਜ ਜਾਣਾ, ਉਹਦਾ ਭਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਤੂੰ ਵੀ ਤਿੱਖਾ ਕਰ ਲੈ ਆਰੇ ਨੂੰ, ਮਨ ਆਪਣਾ ਤੇਜ ਵੀ ਕਰ ਲਾਂ ਮੈਂ। ਮਨ
ਮਨ ਆਪਣਾ ਤੇਜ ਵੀ ਕਰ ਲਾਂ ਮੈਂ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਜੋ ਮਰ ਕੇ ਜਿਉਣਾ ਦੱਸਦੀ ਐ, ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ।
ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ, ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ।
ਜਦੋਂ ਪਾਠ ਕਰ ਲਵਾਂ ਜਪ ਜੀ ਦਾ, ਉਦੋਂ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਮੈਨੂੰ ਉਜਰ ਕੋਈ ਨਾ ਤੇਰੇ ਤੇ, ਮਾਲਕ ਦਾ ਭਾਣਾ ਮੰਨਣਾ ਏ। ਮਾ
ਮਾਲਕ ਦਾ ਭਾਣਾ ਮੰਨਣਾ ਏ, ਮਾਲਕ ਦਾ ਭਾਣਾ ਮੰਨਣਾ ਏ।
ਜੱਗ ਆਇਆ ਰਹਿਣਾ ਪਰਾਉਣਾ ਏ, ਸੁਬਹ ਹੋਈ ਤੋ ਹਰ ਇੱਕ ਚੱਲਣਾ ਏ।
ਸੁਬਹ ਹੋਈ ਤੇ ਹਰ ਇੱਕ ਚੱਲਣਾ ਏ, ਸੁਬਹ ਹੋਈ ਤੇ ਹਰ ਇੱਕ ਚੱਲਣਾ ਏ।
ਖਬਰੇ ਇਸ ਦਾਸ ਨਿਮਾਣੇ ਦੇ ਕਰਮਾਂ ਵਿੱਚ ਉਸ ਦੇ ਫਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਏ ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰ ਨਾ ਜਾਵਾਂ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰ ਨਾ ਜਾਵਾਂ,
ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜਿਉਂ ਜਲ ਵਿੱਚ ਛਲ ਸਮਾ ਜਾਂਦੀ, ਇਉਂ ਸਤਿਗੁਰ ਸੰਗ ਸਮਾ ਜਾਵਾਂ,
ਇਉਂ ਸਤਿਗੁਰ ਸੰਗ ਸਮਾ ਜਾਵਾਂ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਭਟਕਣਾ ਦਿਲ ਦੀ ਨਾ, ਬਸ ਇਹ ਇੱਕ ਮਸਲਾ ਹੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।